ਮੈਂ 8 ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵੱਗ ਗਿਆ ਕਿ ਐਂ ਕਰਕੇ ਕਿੰਦੇ ਤੇ ਗੋਲੀਆਂ ਮਾਰੀਆਂ।
ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨਾਲ ਪਹਿਲਾਂ ਤੋਂ ਬਹੁਤ ਜਿੱਤੇ। ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ।
ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ, ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਤੇ ਗੋਲੀਆਂ ਮਾਰੀਆਂ।
ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ।
ਇਹ ਉਮਰ ਦਾ ਇਹਦੇ ਮੁੰਡੇ ਦੀ ਹੋਊਗੀ 25-26 ਸਾਲ ਦੀ।
ਹਾਂਜੀ, ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨਹੀਂ ਜੀ, 5-4 ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਿਤਾ, ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਨਹੀਂ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਇਹ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ ਘੇਰ ਕੇ। ਉਦੋਂ ਬਾਅਦ ਫਿਰ ਸਾਰੇ ਛੱਡ ਕੇ ਖਹਿੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ। ਤੇ ਇਕੱਲੇ ਤੇ ਗੱਲ ਆਈ ਆ। ਹੁਣ ਪਿੱਛੇ ਜੇ ਵੀ ਘੇਰਿਆ, 5-6 ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ, ਤੇ ਇਹ ਤਾਂ ਉੱਡ ਗਿਆ। ਦੂਜੇ ਮੁੰਡਿਆਂ ਦੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ। ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ ਫਿਰ ਵੀ ਕਹਿੰਦੇ ਉਹਦੇ ਕੋਲ ਪਿਸਤੌਲ ਆ, ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਹਿੰਦੇ ਚੱਲ ਟਿਕਟ ਗਿਆ ਜਾਂ ਹੋ ਜੂ, ਹੁੰਦਾ ਹੁੰਦਾ ਅੱਜ ਆਹ ਗੱਲ ਬਣ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਹੋਇਆ ਸੀ ਸਰ ਪਤਾ?
ਇਹ ਪੌਣੇ ਕੁ ਅੱਠ, ਅੱਠ ਵੱਜ ਕੇ ਮਤਲਬ 10 ਕੁ ਮਿੰਟ ਦੀ ਗੱਲ ਹੈ। ਮੈਂ 8 ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵੱਗ ਗਿਆ ਕਿ ਐਂ ਕਰਕੇ ਕਿੰਦੇ ਤੇ ਗੋਲੀਆਂ ਮਾਰੀਆਂ।
ਪਤਾ ਲੱਗਿਆ ਬੰਦੇ ਕੌਣ ਸੀ?
ਬੰਦੇ ਨਹੀਂ ਮੈਂ ਤੈਨੂੰ ਕਹਿ ਸਕਦਾ, ਬੰਦੇ ਦਾ ਇੱਕ ਤਾਂ ਨਰਾਇਣ ਨੇ ਤਾਂ ਗੰਡਾਸਾ ਮਾਰਿਆ, ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ, ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਤੇ ਗੋਲੀਆਂ ਮਾਰੀਆਂ।
ਕੀ ਮੰਗ
ਇਹ ਨਰਾਇਣ ਦਾ ਸਾਡੀ ਮੰਗ ਤਾਂ ਇਹ ਹੈ ਭਾਈ ਸਾਨੂੰ ਸਾਰਾ ਐਂ ਚਾਨਣ ਹੋਣਾ ਚਾਹੀਦਾ। ਇਹ ਬੰਦਿਆਂ ਨੂੰ ਫੜੋ ਤੇ ਫਿਰ ਸਾਨੂੰ ਪਤਾ ਲੱਗੂਗਾ, ਫਿਰ ਅਸੀਂ ਲੋਥ ਚੱਕਾਂਗੇ।
ਕਰਮ ਜੀ।
ਕਰਮ ਜੀ, ਕੀ ਹੋਇਆ ਜੀ ਇਹ?
ਇਹ ਤਾਂ ਕੋਈ ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨਾਲ ਪਹਿਲਾਂ ਤੋਂ ਬਹੁਤ ਜਿੱਤੇ।
ਕੀ ਨਾਂ ਸੀ ਮੁੰਡੇ ਦਾ, ਕਿੰਨੀ ਉਮਰ ਸੀਗੀ?
ਇਹ 26 ਕੁ ਸਾਲ ਦੀ ਉਮਰ ਹੀ ਸੀਗੀ।
ਹਾਂਜੀ।
ਬਸ ਸੁਖਵਿੰਦਰ ਇਹਦਾ ਨਾਂ ਸੀ।
ਕੀ ਨਾਂ ਜੀ?
ਸੁਖਵਿੰਦਰ ਕਿੰਦਾ ਕਹਿੰਦੇ, ਸੁਖਵਿੰਦਰ।
ਕੀ ਕਿੰਨੇ ਚਿਰ ਤੋਂ ਚੱਲਦਾ ਸੀ ਇਹ ਲਾਕਡਾਊਨ?
ਇਹ ਹੋ ਗਿਆ ਜੀ ਊਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦਾ ਹੀ। ਉਹ ਵਾਹਵਾ ਚਿਰ ਦਾ ਸੀਗਾ ਇਹਨਾਂ ਦੇ, ਕਿਸੇ ਪਹਿਲਾਂ ਤੇ ਸੀਗੀ ਲਾਗ ਡਾਟ।
ਕੀ ਰੌਲਾ ਸੀਗਾ ਜੀ?
ਰੌਲਾ ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਹਾਂਜੀ।
ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ। ਬਸ ਊਂ ਹੀ ਘੇਰ ਕੇ ਖੜ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਫਿਰ ਕਦੇ ਕੰਪਲੇਂਟ ਨਹੀਂ ਕੀਤੀ?
ਕਰਾਈ ਸੀਗੀ।
ਕੋਈ ਕੀ ਹੋਇਆ ਫਿਰ ਉੱਥੇ?
ਕੋਈ ਨਹੀਂ ਇਹਨਾਂ ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਹਾਂਜੀ। ਤੇ ਕਦੋਂ ਹੋਈ ਹੈ ਸਾਰੀ ਘਟਨਾ, ਕੀ ਹੋਇਆ?
ਇਹ ਅੱਜ ਦੀ ਗੱਲ ਹੀ ਹੈ ਜੀ ਇਹ ਤਾਂ।
ਹੂੰ।
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ?
ਇਹ ਇੱਥੇ ਹੀ ਆਇਆ ਰੱਖਿਆ ਸੀ।
ਹੂੰ।
ਦੂਰ ਨਹੀਂ ਹੁੰਦਾ ਇੱਥੇ ਬਸ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ, ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ 2-1.5 ਘੰਟੇ ਬਹੁਤ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਤਾਂ ਇਹੀ ਹੈ ਵੀ ਸਾਨੂੰ ਵਿਸ਼ਵਾਸ ਮਿਲਣਾ ਚਾਹੀਦਾ ਵੀ ਸਾਡਾ ਜਿਹੜਾ ਇਹ ਚੀਜ਼ ਹੈ ਨਾ, ਇਹਦਾ ਉਹ ਮਿਲਣਾ ਚਾਹੀਦਾ। ਵੀ ਜਿੰਨੇ ਬੰਦੇ ਉਨੇ ਵੀ।
ਆ ਸਰ, ਕੀ ਘਟਨਾ ਹੋਈ ਹੈ ਸਾਰੀ, ਕਦੋਂ ਪਤਾ ਲੱਗਿਆ ਤੇ ਕੀ ਕਾਰਵਾਈ ਹੁਣ ਤੱਕ?
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਹੈ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਪਤਾ ਲੱਗਿਆ ਜੀ ਕਿੰਨਾਂ ਨੇ ਕੰਮ ਕੀਤਾ ਇਹ?
ਉਹਦੇ ਬਾਰੇ ਤਫਤੀਸ਼ ਜਾਰੀ ਹੈ, ਹਜੇ ਚੱਲ ਰਿਹਾ ਹੈ ਜਦੋਂ ਵੀ।